ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਇਆ ਜੀ ਗੁਰਮੀਤ ਸਾਈਕਲ ਵਰਕਸ, ਸਾਈਕਲਾਂ ਦੀ ਰਿਪੇਅਰ ਦਾ ਜਿੱਥੇ ਕੰਮ ਹੁੰਦਾ ਹੈ। ਸਾਰੇ ਤੁਸੀਂ ਪਛਾਣ ਗਏ ਹੋਵੋਗੇ ਸਾਡੇ ਗੁਰਮੀਤ ਬਾਈ ਜੀ ਉਹਨਾਂ ਨੂੰ, ਜਿਨ੍ਹਾਂ ਨੇ ਵੀ ਬਚਪਨ ਦੇ ਵਿੱਚ ਸਾਈਕਲ ਚਲਾਏ ਆ। ਮੈਂ ਇੱਥੋਂ ਹੀ ਸਾਈਕਲ ਜਿਹੜਾ ਠੀਕ ਕਰਵਾਉਂਦਾ ਰਿਹਾ। ਗੱਲਬਾਤ ਵੀ ਤੁਹਾਨੂੰ ਕਰਾਉਣਾ। ਪਹਿਲਾਂ ਤੁਹਾਨੂੰ ਐਡਰੈਸ ਦੱਸਦਾ ਵੀ ਸਾਹਮਣੇ ਬਜਰੰਗ ਭਰਾ ਖੜਾ, ਸਾਹਮਣੇ ਸਾਈਕਲ ਪਲਾਸਟਿਕ ਤੇ ਅਜੈਬ book student book depot ਦੀ ਜਿਹੜੀ ਸ਼ਾਪ ਆ, ਉਹਦੇ ਬਿਲਕੁਲ ਸਾਹਮਣੇ ਇਸ ਸਾਈਡ ਤੇ। ਤਕਰੀਬਨ ਕਾਫੀ ਸਾਲ ਹੋ ਗਏ, ਮੈਂ ਵੀ ਬਚਪਨ ਦੇ ਵਿੱਚ ਇੱਥੇ ਸਾਈਕਲ ਜਿਹੜਾ ਠੀਕ ਕਰਵਾਉਂਦਾ ਰਿਹਾ, ਜਦੋਂ ਕਦੇ ਚੈਨ ਖਰਾਬ ਹੋ ਜਾਣੀ ਜਾਂ ਕਦੇ ਕੁਝ ਹੋ ਜਾਣਾ। ਤੇ ਮੈਂ ਤੁਹਾਡੀ ਗੱਲਬਾਤ ਵੀ ਕਰਾਨਾ ਜੀ। ਇਹ ਉਦੋਂ ਦਾ ਹੀ ਪੁਰਾਣਾ ਖੋਖਾ ਪਿਆ ਇਹ। ਹਾਂਜੀ, ਸਤਿ ਸ਼੍ਰੀ ਅਕਾਲ ਗੁਰਮੀਤ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਉਮਰ ਹੋ ਗਈ ਬਾਈ ਜੀ ਆਪਣੀ ਹੁਣ?
ਦੋ ਘੱਟ ਅੱਸੀ।
ਦੋ ਘੱਟ ਅੱਸੀ ਜੀ, ਹੈ ਨਾ?
ਜੀ।
ਪਰਮਾਤਮਾ ਤੁਹਾਡੀ ਹੋਰ ਲੰਮੀ ਉਮਰ ਕਰੇ। ਤੇ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਸਾਈਕਲ ਦਾ ਕੰਮ ਕਰਦੇ ਨੂੰ, ਠੀਕ ਕਰਦੇ ਨੂੰ?
ਤਿੰਨ ਪਰ ਪੰਜਾਹ ਹੋ ਗਏ।
ਤਰਵੰਜਾ ਸਾਲ ਹੋ ਗਏ ਜੀ।
ਤਰਵੰਜਾ ਹੋ ਗਏ।
ਤੇ ਕਿਸ ਤਰ੍ਹਾਂ ਕੰਮ ਜੀ ਹੁਣ ਅੱਜ ਕੱਲ੍ਹ?
ਕੰਮ ਹੁਣ ਇਸ ਟਾਈਮ ਹੈ ਨਹੀਂ, ਸਾਈਕਲ ਘਟ ਗਏ।
ਠੀਕ ਹੈ, ਜਮੇ ਘਟ ਗਿਆ ਜੀ?
ਬਹੁਤ ਘਟ ਗਏ, ਪੱਚੀ ਪਰਸੈਂਟ ਰਹਿ ਗਏ, ਪਝੱਤਰ ਪਰਸੈਂਟ ਖਤਮ।
ਠੀਕ ਆ ਜੀ। ਜਿਹੜੀ ਰੋਜੀ ਰੋਟੀ ਹੁਣ ਚੱਲ ਰਹੀ ਹੈ ਇਸ ਕੰਮ ਤੇ?
ਰੋਟੀ ਰੋਜੀ ਚੱਲਦੀ ਹੈ ਪਰ ਘੱਟ ਚੱਲਦੀ।
ਠੀਕ ਹੈ, ਘੱਟ ਚੱਲਦੀ ਹੈ ਪਰ ਟ੍ਰੈਂਡ ਜਿਹਾ ਆਇਆ ਤਾਂ ਹੈ ਮੁੜ ਕੇ, ਬੜੇ ਬੜੇ ਜਿਹੇ ਸਾਈਕਲ ਹੁਣ ਲੋਕੀ ਲੈਣ ਲੱਗੇ ਆ, ਬੜੇ ਬੜੇ ਟਾਇਰਾਂ ਵਾਲੇ।
ਜੀ। ਉਹ ਰੇਂਜਰ ਆਏ, ਉਹ ਬੱਚਿਆਂ ਆਏ, ਉਹ ਇੰਨੇ ਰਿਪੇਅਰ 'ਚ ਨਹੀਂ ਆਉਂਦੇ, ਉਹ ਜੋ ਕੰਡਮ ਹੋ ਜਾਂਦੇ, ਲੋਕ ਵੇਚ ਦਿੰਦੇ ਉਹਨਾਂ ਨੂੰ।
ਜਿਹੜੀ ਉਹ ਰਿਪੇਅਰ ਹੁੰਦੇ ਨਹੀਂ ਆ।
ਰਿਪੇਅਰ ਹੁੰਦੇ ਨਹੀਂ ਉਹ।
ਰਿਪੇਅਰ ਵਾਸਤੇ ਜਿਹੜੀ ਆਹੀ ਸਾਈਕਲ।
ਰਿਪੇਅਰ ਵਾਸਤੇ ਸਾਈਕਲ ਪੁਰਾਣੇ ਚੱਲਦੇ ਆ।
ਠੀਕ ਆ ਜੀ।
ਹਾਂਜੀ।
ਹੁਣ ਕਿਆ ਰੇਟ ਚੱਲਦਾ ਹੈ, ਅ, ਪੈਂਚਰ ਦਾ ਸਾਈਕਲ ਦਾ?
ਪੈਂਚਰ ਦਾ ਰੇਟ ਹੁਣ ਜੀ ਤੀਹ ਰੁਪਏ ਚੱਲਦਾ।
ਜਦੋਂ ਕੰਮ ਸ਼ੁਰੂ ਕਰਿਆ ਸੀ, ਕਿਹੜੇ ਸਾਲ 'ਚ ਕੰਮ ਸ਼ੁਰੂ ਕਰਿਆ ਤਾਂ ਯਾਦ ਆ?
ਮੈਂ ਕਰਿਆ ਜੀ ਉੱਨੀ ਸੌ ਬਹੱਤਰ 'ਚ।
ਉਦੋਂ ਕਿਆ ਰੇਟ ਹੁੰਦਾ ਤਾ ਪੈਂਚਰ ਦਾ? ਨਹੀਂ ਉਹ ਕੁਛ
ਥੋੜ੍ਹੇ ਹੀ ਤੇ ਰੁਪਈਆ ਡੇਢ ਰੁਪਈਆ ਇੰਨਾ ਕਰਾਓ।
ਉਦੋਂ ਇੰਨੇ ਬਹੁਤ ਹੁੰਦੇ ਸੀ।
ਹੂੰ, ਇਹ ਤਾਂ ਹੈ ਜੀ।
ਤਰਵੰਜਾ ਸਾਲ ਪਹਿਲਾਂ ਇੰਨੇ ਕੁ।
ਉਹਨਾਂ ਦੀ ਬੈਲੀ ਸੀ ਯਾਰ।
ਹੁਣ ਸਾਈਕਲ ਕਿੰਨੇ ਦਾ ਨਵਾਂ ਜੀ?
ਸਾਢੇ ਪੰਜ ਹਜ਼ਾਰ।
ਸਾਢੇ ਪੰਜ ਹਜ਼ਾਰ ਦਾ ਹੋ ਗਿਆ। ਜਦੋਂ ਤੁਸੀਂ ਕੰਮ ਸ਼ੁਰੂ ਕਰਿਆ ਉਦੋਂ ਸਾਈਕਲ ਕਿੰਨੇ ਦਾ ਆਉਂਦਾ ਤਾ ਜੀ?
ਉਦੋਂ ਤਾਂ ਥੋ- ਬਹੁਤ ਘੱਟ ਪੈਸੇ ਦਾ, ਕਿਸੇ ਟਾਈਮ ਦੋ ਸੌ ਦਾ, ਫਿਰ ਤਿੰਨ ਸੌ ਦਾ, ਫਿਰ ਇੱਦਾਂ ਵੱਧਦਾ ਗਿਆ।
ਠੀਕ ਆ ਜੀ।
ਹਾਂਜੀ।
ਤੇ ਤੁਸੀਂ ਦੇਖ ਸਕਦੇ ਹੋ ਵੀ ਦੁਕਾਨ ਵੀ ਤੁਹਾਨੂੰ ਮੈਂ ਦਿਖਾ ਦਵਾਂ, ਬਚਪਨ ਤੁਹਾਡਾ ਯਾਦ ਆ ਜਾਊਗਾ ਸਾਰਿਆਂ ਦਾ। ਆਹ ਦੇਖੋ, ਆਹ ਟਿਊਬਾਂ ਦਾ ਪੈਂਚਰ ਲੱਗਣਾ ਸਲੋਸ਼ਨ ਨਾਲ। ਸੋ ਜਰੂਰ ਭਾਈ ਸਪੋਰਟ ਕਰੋ ਭਰਾ ਸਾਡੇ। ਹੁਣ ਤਾਂ ਐਨ ਆਰ ਆਈ ਭਰਾ ਬਹੁਤ ਦੇਖ ਰਹੇ ਹੋਣੇ ਉਹਨਾਂ ਨੇ ਸਾਈਕਲ ਚਲਾਏ ਆ, ਨਵੇਂ ਨਵੇਂ ਟਾਇਰ ਪਏ ਆ। ਹੁਣ ਟਾਇਰ ਕਿੰਨੇ ਦਾ ਨਵਾਂ ਸਾਈਕਲ ਦਾ?
ਢਾਈ ਸੌ ਦਾ ਜੀ।
ਦੋ ਸੌ ਪੰਜਾਹ ਰੁਪਏ ਦਾ ਟਾਇਰ ਹੋ ਗਿਆ। ਗੱਦੀ ਕਿੰਨੇ ਦੀ ਆ?
ਪੰਜਾਹ ਰੁਪਏ ਦੀ।
ਪੰਜਾਹ ਰੁਪਏ ਦੀ ਗੱਦੀ ਹੈ, ਕੋਈ ਜ਼ਿਆਦਾ ਰੇਟ ਨਹੀਂ ਵਧਿਆ ਹੈਗਾ ਸਾਈਕਲ ਦਾ। ਸੋ ਭਾਈ ਸਾਈਕਲ ਦੁਬਾਰਾ ਤੋਂ ਲੈ ਲਓ ਤੇ ਸਾਡੇ ਗੁਰਮੀਤ ਬਾਈ ਦਾ ਜਿਹੜਾ ਕੰਮ ਚੱਲ ਪਊਗਾ। ਆ ਪੈਂਡਲ ਪਏ ਆ ਸਾਈਕਲੀਆਂ ਦੇ ਬੱਚਿਆਂ ਦੇ। ਸੋ ਛੋਟੀ ਜਿਹੀ ਦੁਕਾਨ ਆ। ਦੁਕਾਨ ਨੂੰ ਉਰੇ ਕਿੰਨੇ ਸਾਲ ਹੋ ਗਏ?
ਤਿੰਨ ਪਰ ਪੰਜਾਹ।
ਤਰਵੰਜਾ ਸਾਲ ਯਾਨੀ ਪੱਕਾ ਉ- ਉਰੀਓ ਕਰੀ ਦੀ ਦੁਕਾਨ ਆ ਗਏ ਤੁਸੀਂ। ਇੱਥੇ ਇਹਨਾਂ ਨੇ ਦੁਕਾਨ ਸ਼ੁਰੂ ਕਰੀ ਦੀ ਤਰਵੰਜਾ ਸਾਲ ਪਹਿਲਾਂ ਤੇ ਉਮਰ ਵੀ ਤੁਹਾਨੂੰ ਦੱਸੀ ਹੈ। ਆਹ ਮੋਬਾਈਲ ਨੰਬਰ ਲਿਖਿਆ ਹੋਇਆ ਜੀ, ਸਤੱਤਰ ਇੱਕ ਸਤੱਤਰ ਇੱਕ ਸੌ ਛਿਹੱਤਰ ਤਰੇਹਠ ਅੱਠ ਸੌ ਤਿਰਾਸੀ। ਜ਼ਰੂਰ ਭਾਈ ਸਾਰੇ ਸਪੋਰਟ ਵੀ ਕਰੋ ਸਾਡੇ ਗੁਰਮੀਤ ਬਾਈ ਨੂੰ। ਤੇ ਹੋਰ ਜਿਹੜੇ ਵੀ ਵੀਡੀਓ ਦੇਖਦੇ ਆ ਭਾਈ, ਘਰ ਛੋਟੇ ਮੋਟੇ ਸਾਈਕਲ ਹੋਣਗੇ, ਜ਼ਰੂਰ ਆਇਆ ਕਰੋ, ਸਪੋਰਟ ਕਰਿਆ ਕਰੋ।
ਉੱਦਾਂ ਹੀ ਮਦਦ ਕਰ ਜਿਆ ਕਰੋ ਹਨਾ, ਜਿਨ੍ਹਾਂ ਦਾ ਬਚਪਨ ਬੀਤਿਆ ਭਾਈ, ਅੱਜ ਐਨ ਆਰ I ਬਣ ਗਏ ਆਪਾਂ, ਵੱਡੇ ਹੋ ਗਏ ਤਾਂ ਆਪਣਾ ਫਰਜ਼ ਬਣਦਾ ਵੀ ਆਪਾਂ ਸਪੋਰਟ ਕਰੀਏ। ਸੋ ਜਰੂਰ ਸਾਰੇ ਸਪੋਰਟ ਕਰਿਓ। ਹੋਰ ਜੀ ਘਰ ਪਰਿਵਾਰ ਸਭ ਵਧੀਆ ਜੀ?
ਸਭ ਠੀਕ ਠਾਕ ਹੈ ਜੀ।
ਬੱਚੇ ਕਿਆ ਕਰਦੇ ਜੀ ਅੱਜ ਕੱਲ੍ਹ?
ਬੱਚੇ ਜੀ ਬਸ ਇਹੀ ਕਰਦੇ ਆ ਕੰਮ ਧੰਦਾ ਪੁਰਾਣਾ ਹੀ, ਮਜ਼ਦੂਰੀ ਦਾ।
ਠੀਕ ਆ ਜੀ। ਪਿੰਡ ਕਿਹੜਾ ਜੀ ਆਪਣਾ?
ਬਰਸਾਲਪੁਰ।
ਬਰਸਾਲਪੁਰ ਪਿੰਡ ਆ ਜੀ।
ਜੀ।
ਇਹ ਕੰਮ ਕੀ ਤੋਂ ਸਿੱਖਿਆ ਤਾ ਜੀ ਤੁਸੀਂ?
ਕੰਮ ਜੀ ਉਹ ਮਿਸਤਰੀ ਮਰ ਲਿਆ ਲਠੇੜੀ ਦਾ ਜੀ।
ਠੀਕ ਆ ਜੀ। ਲਠੇੜੀ ਕੰਮ ਸਿ- ਪਰਿਵਾਰ ਵਿੱਚ ਕੌਣ ਕੌਣ ਆ?
ਲਠੇੜੀ ਸਿੱਖਿਆ। ਪਰਿਵਾਰ ਵਿੱਚ ਤਾਂ ਹੁਣ ਮੈਂ ਆ, ਦੋ ਮੇਰੇ ਮੁੰਡੇ ਆ, ਮੇਰੇ ਘਰ ਵਾਲੀ।
ਠੀਕ ਆ ਜੀ। ਜਿਹੜੀ ਕਿੰਨੀ ਕੁ ਦਿਹਾੜੀ ਪੈ ਜਾਂਦੀ ਹੈ ਹੁਣ ਜਿਵੇਂ ਪਹਿਲਾਂ ਸਮਿਆਂ ਦੇ ਵਿੱਚ?
ਦਿਹਾੜੀ ਹੁਣ ਕੁਛ ਨਹੀਂ, ਕੋਈ ਐਸਟੀਮੇਟ ਨਹੀਂ, ਕਦੇ ਦੋ ਸੌ, ਕਦੇ ਡੇਢ ਸੌ, ਕਦੇ ਪੰਜਾਹ ਆਉਂਦੇ ਆ।
ਅੱਛਾ, ਕਦੇ ਬਜਾਏ ਬਣਦੇ ਆ।
ਹਾਂ, ਜੰਦਰ ਨਾ ਕੰਮ ਆ, ਪੰਜਾਹ ਆਉਂਦੇ, ਮੁੜ ਜਾਂਦੇ ਆ।
ਜਿਹੜੀ ਖਾਲੀ ਵੀ ਮੁੜ ਕੇ ਗਏ ਆ?
ਕੀ ਬੋਣੀ ਵੀ ਨਹੀਂ ਹੁੰਦੀ।
ਅੱਛਾ, ਖਾਲੀ। ਅੱਛਾ, ਬੋਣੀ ਵੀ ਨਹੀਂ ਹੁੰਦੀ?
ਨਹੀਂ ਹੁੰਦੀ।
ਦੇਖੋ ਪੰਜਾਬੀਆਂ ਦੇ ਹੌਸਲੇ ਵੀ ਬੋਣੀ ਨਹੀਂ ਵੀ ਹੁੰਦੀ ਤਾਂ ਵੀ ਜਿਹੜਾ ਹੱਸ ਕੇ ਕਹਿ ਦਿੰਦੇ ਆ ਵੀ ਸਰਬੱਤ ਦਾ ਭਲਾ ਹਨਾ, ਤੇਰੇ ਭਾਣੇ ਸਰਬੱਤ ਦਾ ਭਲਾ।
ਹੋਰ ਘਰ ਨੂੰ ਤਾਂ ਜਾਣਾ ਹੀ ਹੈ,
ਹਾਂਜੀ, ਘਰ ਨੂੰ ਤਾਂ ਜਾਣਾ ਹੀ ਹੈ। ਚਲੋ ਭਾਈ ਸਾਰੇ ਜਿਹੜੇ ਵੀਡੀਓ ਦੇਖਦੇ ਆ ਜਰੂਰ ਸਪੋਰਟ ਕਰਿਓ ਸਾਡੇ ਗੁਰਮੀਤ ਬਾਈ ਨੂੰ।
ਘਰ ਨੂੰ ਤਾਂ ਜਾਣਾ ਹੀ ਹੈ।
ਤੁਹਾਡੀਆਂ ਉਮਰਾਂ ਜਿਹੜੇ ਹੋਰ ਲੰਮੀਆਂ ਹੋਣ ਜੀ। ਬਹੁਤ ਤਜਰਬਾ ਇਹਨਾਂ ਦਾ ਸਾਈਕਲ ਦੇ ਵਿੱਚ, ਸਾਈਕਲ ਨੂੰ ਦੇਖਦੇ ਸਾਰੇ। ਤੇ ਹੁਣ ਕਿੰਨੇ ਦਾ ਗਰੀਸ ਗਰੂਸ ਕਰਦੇ, ਸਰਵਿਸ ਕਿੰਨੇ ਦੀ ਹੁੰਦੀ ਹੈ ਸਾਈਕਲ ਦੀ ਹੁਣ?
ਹੁਣ ਇਸ ਟਾਈਮ ਡੇਢ ਸੌ ਲੈਂਦੇ ਜੀ।
ਅੱਛਾ, ਡੇਢ ਸੌ ਰੁਪਏ 'ਚ ਸਰਵਿਸ ਹੁੰਦੀ ਹੈ ਜੀ।
ਉਸ ਟਾਈਮ ਲੈਂਦੇ ਤਾਂ ਸਾਰੇ ਪੰਦਰਾਂ ਰੁਪਏ,
ਠੀਕ ਹੈ ਜੀ। ਜਦੋਂ ਕੰਮ ਸ਼ੁਰੂ ਕਰਿਆ ਤਾਂ?
ਪੰਦਰਾਂ ਰੁਪਏ।
ਠੀਕ ਹੈ ਜੀ। ਚਲੋ ਟਾਈਮ ਦੇ ਨਾਲ ਹੁਣ ਤਨਖਾਹਾਂ ਵੀ ਵਧ ਗਈਆਂ, ਕੰਮ ਵੀ ਵਧ ਗਏ, ਜਦੋਂ ਰੁਪਈਏ ਵੀ ਉਹਨੇ।
ਹਾਂਜੀ, ਫਿਰ ਹਰ ਇੱਕ ਦਾ ਚੀਜ਼ ਦਾ ਰੇਟ ਵੱਧ ਗਿਆ।
ਸੋਨਾ ਕਿੰਨੇ ਦਾ ਹੋ ਗਿਆ ਹੁਣ ਤੋਲਾ?
ਹੁਣ ਤਾਂ ਜੀ ਹੁਣ ਸੁਨਿਆਰਾਂ ਨੂੰ ਪਤਾ।
ਸੋਨੇ ਦਾ ਪਤਾ ਨਹੀਂ, ਮੈਂ ਤੁਹਾਨੂੰ ਦੱਸਦਾ ਲੱਖ ਟੱਪ ਗਿਆ ਜੀ ਤੁਹਾਡੇ ਟਾਈਮਾਂ ਦਾ।
ਹਾਂ, ਟੱਪ ਗਿਆ। ਕਿਸੇ ਟਾਈਮ ਸੈਂਕੜਿਆਂ 'ਚ ਤਾਂ।
ਪਰ ਸੋਨੇ ਦਾ ਤਾਂ ਮੈਂ ਇੱਕ ਚੀਜ਼ ਹੈ ਜੀ ਨਾ, ਜਦ ਸਸਤਾ ਦਾ ਜਦ ਵੀ ਨਹੀਂ ਲੋਕਾਂ ਤੇ ਲੈ ਹੋਇਆ, ਜਦ ਮਹਿੰਗਾ ਹੋਇਆ ਜਦ ਵੀ ਨਹੀਂ ਲੈ ਹੋਇਆ ਜੀ ਨਾ।
ਹੁਣ ਤਾਂ ਲੈਣਾ ਹੀ ਕਿਹਨੇ, ਲੈ ਕੇ ਕਰਾਉਣਾ ਵੀ ਕਿਆ, ਹੁਣ ਤਾਂ ਊਂ ਹੀ ਲੁੱਟ ਖੋਹ ਬਹੁਤੀ ਹੈ। ਅਗਲਾ ਕਹਿੰਦਾ ਹੱਥ ਪਰ ਬਣਾਉਣੇ ਆ ਸੋਨਾ ਪਾ ਕੇ ਕਿ ਨਹੀਂ,
ਹਾਂਜੀ, ਉਹ ਤਾਂ ਹੈ ਜੀ। ਹੂੰ,
ਟਾਈਮ ਨਹੀਂ
ਤਾਂ ਮਾਹੌਲ ਖਰਾਬ ਹੈ।
ਇਹ ਤਾਂ ਪਾਓ ਹੀ ਨਾ।
ਇਹ ਤਾਂ ਹੈ।
ਹਾਂ, ਇਹਦੇ ਤਾਂ ਹੁਣ ਲੋੜ ਹੀ ਨਹੀਂ।
ਚਲੋ ਚਲੋ ਗੁਰਮੀਤ ਬਾਈ ਜੀ, ਤੁਹਾਡਾ ਬਹੁਤ ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਜੀ ਮੈਨੂੰ।
ਇਹ ਤਾਂ ਨਿਆਣਿਆਂ ਨੂੰ ਵੀ ਪੱਕੇ ਕਰੋ ਵੀ ਇਹ ਪਾਓ ਨਾ।
ਸਾਰੇ ਜਰੂਰ ਦੱਸਿਓ ਗੁਰਮੀਤ ਬਾਈ ਕੋਲੋਂ ਕਿਹਨੇ ਕਿਹਨੇ ਸਾਈਕਲ ਆਪਣੇ ਠੀਕ ਕਰਵਾਏ ਆ, ਚੱਕੇ ਪਵਾਏ ਆ। ਪੁਰਾਣੇ ਟਾਇਰ ਵੀ ਇੱਥੇ ਰੱਖੇ ਹੋਏ ਆ, ਪੁਰਾਣੇ ਵੀ ਪਾ ਦਿੰਦੇ ਆ।
ਨਹੀਂ, ਪੁਰਾਣੇ ਨਹੀਂ ਪੈਂਦੇ, ਤਾਂ ਸ਼ੋ ਪੀਸ।
ਅੱਛਾ, ਸ਼ੋਅ ਪੀਸ ਰੱਖਿਆ ਵੀ ਦੇਖ ਕੇ ਕੋਈ ਆ ਜਾਵੇ। ਤੇ ਸਾਰੇ ਜਰੂਰ ਆਇਓ, ਸਪੋਰਟ ਕਰਿਓ ਜੀ। Gurmeet cycle works, Gurdwara Katalgarh road, Shri Chamkaur Sahib, ਉਹ ਸਾਹਮਣੇ ਫੋਨ ਨੰਬਰ ਲਿਖਿਆ ਹੋਇਆ ਜੀ। ਤੇ ਜਰੂਰ ਸਾਰੇ ਵੀਡੀਓ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਗੁਰਮੀਤ ਬਾਈ।